ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਠੀਕ ਠਾਕ ਵਧੀਆ। ਤੇ ਅਸੀਂ ਅੱਜ ਪਹੁੰਚ ਚੁੱਕੇ ਸੀ ਰਾਤ ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਤੇ ਅੱਗੇ ਕੰਟੀਨਿਊ ਕਰਦੇ ਹਾਂ ਹੁਣ ਸਫ਼ਰ। ਸਵੇਰ ਦੇ ਵੱਜ ਰਹੇ ਨੇ 4 ਹੀ। ਆ ਗਏ ਵੀ?
ਹਾਂਜੀ ਹਾਂ, ਚਲੋ।
ਤੇ
ਰੈਡੀ ਨਹੀਂ ਆ ਮੁੰਡੇ ਆਪਣੇ ਨਾਲ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਭਾਈ ਉਰੀ ਰੈਡੀ ਹੋ ਕੇ ਆ ਗਏ, ਅਸੀਂ ਥੋੜਾ ਬੈਠਾਂਗੇ।
ਬੰਨ ਲਿਆ ਆਪਾਂ ਨੇ।
ਹਾਂ ਜੀ ਹਾਂ। ਤੇ ਹੁਣ ਅਸੀਂ ਨੇ ਚੱਲਣਾ ਤਾਹਾਂ ਨੂੰ ਸ਼੍ਰੀ ਹੇਮਕੁੰਟ ਸਾਹਿਬ ਵੱਲ ਤੇ ਘੱਟੋ ਘੱਟ 6 ਕਿਲੋਮੀਟਰ ਦੀ ਚੜ੍ਹਾਈ ਆ ਤੇ ਸੰਦੇਹਾ ਤੁਰਾਂਗੇ ਕਿਉਂਕਿ 4 ਵਜੇ ਫਿਰ ਵਾਪਸ ਕੋਸ਼ਿਸ਼ ਰੱਖਾਂਗੇ ਵੀ ਗੋਬਿੰਦ ਘਾਟ ਦੀ ਸਟੇ ਕਰੀਏ ਆ ਕੇ।
ਗੁਰੂ ਸਿੱਖ ਬਣ ਗਏ।
ਕਿਉਂ ਜੀ?
ਹਾਂਜੀ।
ਹੋਰ ਜੋ
ਬਾਕੀ ਹੋਰ ਵੀ ਮਿਲਾਉਂਦੇ ਆ ਤੁਹਾਨੂੰ, ਕੁਝ ਬੰਦੇ ਨਵੇਂ ਐਡ ਹੋਏ ਨੇ ਆਪਣੇ ਗਰੁੱਪ ਨਾਲ, ਜਾ ਕੇ ਮਿਲਾਉਂਦੇ ਆ। ਨੀਚੇ ਬੈਠੇ ਨੇ ਉਹ, ਫੋਨ ਕਰੀ ਜਾਂਦੇ ਨੇ।
ਚਲੋ ਚਲੋ, ਆਪਣਾ ਚਾਲੇ ਪਾਉਣੇ ਆ।
ਚਲੋ ਜੀ, ਆ ਜਾਓ ਬਾਈ।
ਅੱਜ ਹਜ ਕੀ ਫਿਰਦਾ।
ਸੋਟੀਆਂ ਸਾਨੂੰ ਸਾਰੀਆਂ ਮਿਲ ਗਈਆਂ, ਹੁਣ ਸੋਟੀਆਂ ਵਾਲੀ ਯਾਤਰਾ ਚੱਲੂ। ਲਿਆ ਵੀ ਜੋਬਨ, ਆ ਦੇਖੋ।
ਛੁੱਟੀ ਨਾਲ ਸੌਖਾ ਹੋ ਗਿਆ ਬੰਦਾ।
ਚਲੋ ਜੀ, ਮਿਲਦੇ ਆਂ ਗਾਹਾਂ ਚੱਲ ਕੇ। ਹਾਂ ਹਾਂ ਜੀ ਹਾਂ।
ਉੱਥੋਂ ਅੱਡ ਆਏ ਨਾ ਵੀ ਇੱਥੇ ਇਕੱਠੇ ਹੋ ਗਏ। ਕਿਉਂ ਤਾਂ ਹਾਂ, ਸਾਰੀ ਟੀਮ ਉਹ ਖੜੇ ਨੇ, ਦੋ ਤਿੰਨ ਉਧਰ।
ਬਾਬੇ ਦੇ ਦਸਤੇ ਤਾਂ ਹੋਏ ਇਕੱਠੇ।
ਆਏ ਮੁੰਡਿਓ।
ਇੱਧਰ ਤਾਂ ਨਾ ਉਹ ਖੜਾ ਬਬਲੀ ਸਿੰਘ ਖੜਾ, ਤਾਰੀ ਖੜਾ ਇੱਕ।
ਅਸੀਂ ਤਾਂ ਜਦੋਂ ਤੁਰਿਆ ਨਾ, ਚਾਰ ਲੱਡੂ ਪ੍ਰਸ਼ਾਦ ਗੱਡੀ 'ਚ ਪਿਆ ਸੀ।
ਅੱਛਾ।
ਹਾਂ, ਡਰ ਗਏ ਪਹਿਲਾਂ ਤਾਂ ਅਸੀਂ ਵੀ ਜਾਈਏ ਕਿ ਨਾ ਜਾਈਏ। ਕੁਦਰਤੀ ਤਾਜ਼ਾ ਬਾਬੇ ਸਵੇਰੇ ਸਵੇਰੇ ਕਿਨੇ ਧਰਿਆ।
ਲੈ।
ਹਾਂ।
ਘਰੀ ਧਰ ਗਿਆ ਕੋਈ?
ਹਾਂ, ਕਦੇ ਰੈਣੀ ਤੋਂ।
ਬੱਲੇ ਥੋੜਾ।
5 ਮਿੰਟ ਗੱਡੀ ਖੜਾ ਕੇ ਅੰਦਰੋਂ ਬੈਗ ਹੀ ਚੱਕ ਕੇ ਲਿਆ, ਇੰਨੇ ਚ ਜਦੋਂ ਆ ਕੇ ਧਰਿਆ ਸਮਾਨ ਵਿੱਚ।
ਉਹ ਮਾੜੀ ਸੈਂਤ ਵਾਲੇ ਹੁੰਦੇ ਨੇ ਬੰਦੇ।
ਤੀਜਾ ਦਿਨ ਹੋ ਗਿਆ ਜਾਂਦੇ ਨੂੰ, ਦੇਖਦੇ ਆਂ ਭਲਾ।
ਸੁਣ ਲਓ ਬਈ, ਕਿਹੜੇ ਤਰ੍ਹਾਂ ਦੀ ਗੱਲ।
ਹੈਗੀ ਵੀਡੀਓ ਸਾਡੇ ਕੋਲ।
ਜਿਹੜੇ ਨੇ ਕਰਵਾਇਆ ਹੁਣ ਉਹ ਫੇਲ ਹੈ ਵੀ ਹਾਂ ਸਿਆਣਾ ਤੇਰਾ ਕੋਈ ਕੰਮ ਨਹੀਂ।
ਹਾਂ, ਇਹਦਾ ਕੋਈ ਕੰਮ ਨਹੀਂ ਹੈ।
ਤੇਰੀ ਪੁੱਛਾ ਬੰਦ ਹੈ ਕਿਤੇ।
ਹਾਂ।
ਆ ਫਿਰ ਤੇਰੇ ਦਾ ਵਹਿਣ ਕੇ ਲੱਗ ਆਪਣੀ ਇਹ ਦੇਖੀ ਨੂੰ ਕਿਵੇਂ ਮੱਥਾ ਵੜਦੇ ਜਾਵਾਂਗੇ।
ਚਲੋ ਚਲੋ, ਪਾਓ ਚਾਲੇ। ਕੀ ਰਹਿ ਗਿਆ ਹੁਣ? ਇਹ ਚਲੋ।
ਖਾਲੀ ਜੀ ਬੋਤਲ ਵੀ ਚੱਕ ਕੇ ਲਿਆ ਸੁੱਕੀ, ਅੱਗੇ ਭਰ ਲਾਂਗੇ ਲੋੜ ਪੈ ਜੀ।
ਲੋ ਜੀ, ਯਾਤਰਾ ਚੱਲ ਪਈ, ਚੜ੍ਹਾਈ ਪੂਰੀ ਸਟਾਰਟ ਹੋ ਗਈ। ਇਹ ਕੱਢਦੀ ਆ ਧੂਆਂ ਪੂਰਾ। ਸਾਰੇ ਬੰਦੇ ਰੁਕ ਗਏ ਸਾਡੇ।
ਆਜ ਜੀ ਗੁਰਦੀਪ ਜੀ, ਅੱਗੇ ਤੱਕ ਦਿਖਾ ਦਿਓ।
ਚਲੋ ਜੀ, ਆ ਜਾਓ ਜੀ, ਆ ਜਾਓ।
ਹੈਂ?
ਲੰਮਾ ਚੱਲ ਕੇ ਰੁਕੇ ਆਪਾਂ। ਚਲੋ ਜੀ ਚਲੋ, ਆ ਜਾਓ ਆ ਜਾਓ।
ਚਲੋ ਜੀ।
ਚਲੋ ਚਲੋ।
ਕਿਉਂ ਜੀ ਆਪਣਾ?
ਸੈੱਟ ਹੈ ਜਾਵਾਂ।
ਜਮਾ ਸੈੱਟ ਆ। ਠੰਡ ਬਹੁਤ ਆ ਜੀ।
ਠੰਡ ਯਾਰ, ਗਰਮੀ ਆਉਂਦੀ ਹੈ, ਹਵਾ ਠੰਡੀ ਹੁੰਦੀ ਹੈ।
ਹਾਂ।
ਨੱਕ ਨੂੰ ਵੀ ਹਵਾ ਠੰਡੀ ਲੱਗਦੀ ਹੈ।
ਨੱਕ ਨੂੰ ਠੰਡੀ ਹਵਾ ਲੱਗਦੀ ਆ। ਬਹੁਤ ਆਹ ਜਾਣਾ ਜੀ ਹਜੇ ਤਾਂ। ਲੋ ਜੀ, ਅਸੀਂ 3 ਕਿਲੋਮੀਟਰ ਆ ਗਏ, 3 ਰਹਿ ਗਿਆ। ਸਾਹਮਣੇ ਤੁਹਾਨੂੰ ਬਰਫ਼ ਦੇਖਣ ਨੂੰ ਮਿਲ ਰਹੀ ਆ।
ਬਲੌਗ 'ਚ ਬਲੌਗ ਪੜਿਆ ਦੋ ਇੱਕ ਦੂਜੇ ਨੂੰ।
ਹਾਂ, ਇੱਧਰ।
ਤੁਸੀਂ ਕੀ ਬਣਾਣੇ ਹੋ?
ਜਿਹੜਾ ਕੁਝ ਤੂੰ ਬਣਾ ਰਿਹਾ, ਉਹੀ ਅਸੀਂ ਬਣਾ ਰਹੇ ਹਾਂ।
ਮੂੰਹ ਨਾ ਲਈਓ ਯਾਰ।
ਅੱਛਾ, ਆਹ ਦੇਖ ਲਓ, ਬੜਕਾ ਮਾਰਨ।
ਬੜੀਆਂ ਥਾਪੀਆਂ ਯਾਰ, ਬੜਕਾ ਮਾਰ ਰਿਹਾ, ਇਹਨੂੰ ਹੁਣ ਪੁੱਛੋ।
ਆਹ ਦੇਖ, ਮਾਰ ਰਿਹਾ ਕੱਚਾ ਧੂਆਂ। ਹਾਏ, ਮੱਘਰ ਸਿੰਘ ਜੀ ਕਿੱਥੇ ਰਹਿ ਗਏ?
ਕੀ ਹਾਲ ਹੈ ਮਿੱਤਰੋ?
ਸਿੱਧਾ ਜੀ ਬਣਾ ਰਿਹਾ ਹੈਗਾ ਇਹ।
ਹੈ?
ਮੱਘਰ ਕਿੱਥੇ ਰਹਿ ਗਿਆ? ਚਲੋ ਜੀ, ਚੱਲੀਏ ਅੱਗੇ। ਭਾਈ ਬਹੁਤ ਔਖਾ ਤੇ ਆ ਖੱਚਰ ਨਾ ਬਣਾਵੇ, ਹੋਰ ਕੁਛ ਮਰਜ਼ੀ ਬਣਾ ਦੇ ਅਗਲੇ ਜਨਮ 'ਚ ਰੱਬ। ਆ ਜਾ ਬਈ ਬਣਾ।
ਚੱਲ। ਮਾਰਨੇ ਕਾ ਕਿੱਥੇ ਕਾ ਮੱਗਰ ਦਿਖਾ ਜੀ ਥੱਲੇ।
ਮੱਗਰ ਭਾਈ ਸਾਡਾ ਮੱਗਰ ਰੁਲ ਗਿਆ, ਪਤਾ ਨਹੀਂ ਕਿੱਥੇ ਰਹਿ ਗਿਆ।
ਹੁਣ ਤਾਂ ਸਿਰੇ ਜਾ ਕੇ ਲੱਭਾਂਗੇ। ਨਾ ਤਾਂ ਮੇਰੇ ਨਾਲ ਧਾਰਾ ਜੀ, ਗੱਲਾਂ ਕਰਦਾ ਜੀ।
ਜੀਜੂ ਖੋਇਆ ਗਿਆ।
ਹਾਂਜੀ।
ਹੋ ਗਏ ਜੀਜੂ ਖੋ ਗਏ।
ਕਿਉਂ ਵੀ ਚੋਬਰਾ?
ਹੋ ਗਈ ਬੱਸ।
ਬਾਈ ਬੱਸ ਕਰਾਉਂਦੀ ਆ ਚੜ੍ਹਾਈ, ਬਹੁਤ ਜ਼ਿਆਦਾ ਚੜ੍ਹਾਈ ਆ। ਤੇ ਸਾਡੇ ਨਾਲ ਦੇ ਪਿੱਛੇ ਆ ਰਹੇ ਨੇ ਝੂਲਦੇ ਜੇ ਹਜੇ।
ਉਹ ਆਉਂਦੇ ਨੇ ਨਾਲ ਨੇ।
ਤਰਨਾਟ ਹੋਰੀਂ ਤੇ ਬਹੁਤ ਥੱਲੋਂ ਆਇਆ। ਉਹ ਦੇਖੋ ਪਿਛਲਾ ਵਿਊ ਤੁਹਾਨੂੰ ਮੈਂ ਦਿਖਾਉਣਾ। ਆ ਉਰੇ ਸਟਾਲਾਂ ਜਿਹੀਆਂ ਬਣੀਆਂ ਹੋਈਆਂ ਨੇ ਚਾਹ ਪਾਣੀ ਨੂੰ, ਕੁਝ ਖਾਣ ਪੀਣ ਨੂੰ ਰਸਤੇ 'ਚ। ਤੇ ਮੈਂ ਤੁਹਾਨੂੰ ਉਹਨਾਂ ਦੀ ਹਾਲਤ ਦਿਖਾਉਣਾ ਵੀ ਕਿਵੇਂ ਆ ਰਹੇ ਨੇ ਉਹ ਝੂਲਦੇ।
ਬੁੱਚ ਕੇ ਨੇ ਰੱਖੀ ਕੈਮਰਾ ਸਾਹਮਣੇ ਨਾ ਅੱਗੇ, ਨਹੀਂ ਤਾਂ ਸੈੱਟ ਜੇ ਹੋ ਜਾਣਗੇ ਸਾਰੇ।
ਆਹ ਦੇਖੋ, ਦੇਖਿਓ, ਦੇਖਿਓ।
ਆ ਗਿਆ ਸਾਡਾ ਇੱਕ ਬੰਦਾ।
ਇੱਕ ਤਾਂ ਆ ਗਿਆ ਮਾੜਾ ਜਿਹਾ।
ਕਿਵੇਂ ਵੱਟਾ ਵੜਦੇ।
ਤੇ ਤਰਨਾਟ ਦੇ ਹਾਲਾਤ ਦੇਖੋ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ, ਚਲੋ ਜੀ ਵਾਹਿਗੁਰੂ। ਹੋ ਜਾ, ਹੋ ਜਾ, ਉਹ ਹੋ ਗਿਆ ਸਿੱਧਾ ਜਿਹਾ।
11 ਵਜੇ ਪਏ ਨੇ ਮੱਥੇ 'ਚ ਤਰਨਾਟ ਦੇ।
ਹੋ ਗਿਆ ਜਦ ਹੀ ਹੋ ਗਿਆ ਸਿੱਧਾ ਜਿਹਾ ਦੇਖ ਕੇ।
ਨਾਨਕ ਹੋਸੀ।
ਆ ਗਏ ਸਾਡੇ ਕੋਚ ਸਾਹਿਬ। ਕਿਉਂ
ਬਹੁਤ ਔਖਾ ਬਈ।
ਔਖਾ?
ਆ ਗਧੇ ਜੇ ਬੜੇ ਤੰਗ ਕਰਦੇ ਨੇ ਯਾਰ, ਕਦੇ ਆ ਜਾਂਦੇ ਨੇ ਕਦੇ ਵਗ
ਉਹ ਨਹੀਂ, ਉਹ ਨਹੀਂ ਔਖੇ ਜਿੰਨਾ ਕਦੇ ਤੰਗ ਕਰਦੇ ਨੇ। ਮਾਂ ਦੇ ਪੁੱਤ ਜਦੋਂ ਨੂੰ ਮੋਸ਼ਨ ਬਣਦਾ ਹੀ ਆ ਜਾਂਦੇ ਨੇ।
ਉਦੋਂ ਨੂੰ ਉਹ ਆ ਜਾਂਦੇ ਨੇ।
ਬਾਕੀ ਸਾਡੇ ਉਸਤਾਦ ਜੀ ਖੜੇ ਨੇ ਇੱਧਰ।
ਇਹ ਤਾਂ ਹੈ।
ਕਰੋ ਗੱਲਬਾਤ ਇੱਧਰ।
ਅਸੀਂ ਤਾਂ ਇਹਨਾਂ ਦੇ ਉਟਾ ਸਹੀ ਚੱਲ ਰਹੇ ਹਾਂ।
ਨਹੀਂ, ਸੱਚੀ ਮੁੱਚੀ ਘੋੜੇ ਮੌਸਮ ਖਰਾਬ ਕਰਦੇ ਨੇ ਯਾਰ।
ਹਨਾ।
ਖਾਜਰੇ ਜੀ।
ਹਾਂ, ਇੱਕ ਡਰ ਸਾਲਾ ਵੀ ਜੇ ਇਹਨਾਂ ਨੇ ਧੱਕਾ ਮਾਰਤਾ ਯਾਰ ਬੰਦਾ ਖੋਪੜੀ ਨਹੀਂ ਜਾਣੀ ਤੇਰੀ। ਹੈਂ, ਹਾਂ, ਵਧੀਆ ਜੀ, ਵਧੀਆ ਬਾਈ, ਹੋਰ ਠੀਕ ਠਾਕ?
ਬਈ ਉਹ ਉੱਥੇ ਤੱਕ ਜਾਣਾ ਹਜੇ, ਉਦੋਂ ਵੀ ਤਾਂ ਹਾਂ।
ਕਿੱਥੇ?
ਉਦੋਂ ਤਾਂ ਹਾਂ, ਇਹ ਪਹਾੜੀ ਦੇ ਵਿੱਚ ਆਏ ਤਾਂ ਆਪਾਂ ਨੇ ਮਗਰ ਗਿਆ ਕਿੱਥੇ?
ਲੱਗਿਆ ਹੈ।
ਕਿਆ ਭਾਈ, ਤਪੱਸਿਆ ਬਈ।
ਚੜਾਈ ਵੀ ਸਾਰੀ ਖੜਮੀ ਹੈ ਬਈ।
ਜਮਾ ਖੜਮੀ ਸਿੱਧੀ ਚੜਾਈ ਆ।
ਕਦੇ ਕਦੇ ਦਰਮਿਆਨੀ ਜੀ ਆਉਂਦੀ ਆ, ਨਹੀਂ ਤਾਂ ਸਾਰੀ ਖੜਮੀ ਹੋ ਹੈ।
ਲਾਟ ਵੱਜਦੀ ਆ।
ਲਾਟ ਆਖਿਆ ਬੜੀ ਆਖਿਆ।
ਹਾਂ, ਚਾਹ ਪਾਣੀ ਪੀਣਾ?
ਬਸ ਦਮ ਲੈ ਲੈ ਚੜੀ ਜਾਂਦੇ ਆ।
ਚਾਹ ਪੀਣਾ ਕੁਛ? ਸਾਡੇ ਨਾਲ ਤਾਂ ਫੋਟੋ ਨਹੀਂ ਕਰਾਈ ਹੋਈ ਤੇਰੇ ਡਾਂਗ ਫੇਰੀ।
ਆਪਾਂ ਤਾਂ ਘਰ ਦੇ ਆ, ਘਰ ਦੀ ਮੁਰਗੀ ਦਾਲ ਬਰਾਬਰ।
ਹਮਾਰਾ ਟੀਮ ਮੈਂਬਰ ਆ।
ਖਾਣਾ ਪੀਣਾ ਕੁਛ?
ਚਾਹ ਹੈਗੀ ਉਰੇ? ਆ ਜਾਓ ਫਿਰ ਚਾਹ।
ਫਿਰ ਚਾਹ ਪੀਂਦੇ ਆ।
ਆ ਦੇਖੋ।
ਆ ਜਾਓ ਜੀ।
ਮੰਨਦੇ ਹੋ? ਚਲੋ ਜੀ। ਹਾਂ।
ਚਾਹ ਪੀ ਲੈ ਬਾਈ ਓਏ।
ਜੇ ਚਾਹ ਮਿਲ ਗਈ ਸਮਝ ਲਓ ਰੇ ਰੱਬ ਮਿਲ ਗਿਆ। ਹੈ ਨਹੀਂ ਚਾਹ? ਹੋਰ
ਹਾਂਜੀ।
ਬੰਦਾ ਕੱਢਣ ਦੇ ਫਿਰ ਦੂਜੀ ਟੈਂਕੀ ਖੋਲਣੀ ਪਊਗੀ।
ਬਹੁਤ ਔਖਾ।
ਖੋਲਿਆ ਸਾਧ ਨੇ ਪਟਾਰਾ।
ਇਹਦਾ ਸਾਰਿਆਂ ਕੋਲ ਹੀ ਪਿਆ ਇੱਕ ਇੱਕ।
ਹੈਗੀ ਆ ਸਾਰੇ ਕੋਲ ਤਾਂ।
ਹਾਂ।
ਹਾਂ, ਸੁੱਖੀ ਦਾ ਵਿਹਲਾ ਹੋਇਆ ਫਿਰਦਾ।
ਸੁੱਖੀ ਕੋਲ ਵੀ ਹੈਗੀ ਆ।
ਪਈ ਹੈ।
ਬਈ ਸੱਚ ਪਤਾ ਨਹੀਂ ਝੂਠ ਹੈ ਯਾਰ, ਹਨਾ? ਸਾਨੂੰ ਤਾਂ ਕੱਲ ਬੜਾ ਇਹਨੇ ਐਨਰਜੀ ਦਿੱਤੀ, ਠੀਕ ਹੈ? ਪੀ ਕੇ ਚੱਲਿਆ ਕਰੀਏ, 1.5-2 ਕਿਲੋਮੀਟਰ ਐਨ ਪੂਰਾ ਐਨਰਜੀ ਰੱਖਦੀ ਹੈਗੀ।
ਬਸ।
ਆ ਜਾਓ ਬਾਈ ਉੱਬੇ ਵਾਲਿਓ, ਚਾਹ ਪੀਏ।
ਉੱਬਿਆ, ਉੱਬਿਆ, ਉੱਬਿਆ।
ਚਾਹ ਪੀਂਦੇ ਆ।
ਹਮੀਰਗੜ੍ਹ ਉੱਭਿਆ, ਹਮੀਰਗੜ੍ਹ ਉੱਭਿਆ ਹੋ ਰਹੀ ਆ।
ਹਮੀਰਗੜ੍ਹ ਤਾਂ ਚਾਹ ਚਾਹ ਕਰੀ ਜਾਂਦੀ ਹੈ।
ਚਲੋ, ਉੱਬੇ ਵਾਲੇ ਸਟਰਿੰਗਾਂ ਕਰੀ ਜਾਂਦੇ ਨੇ।
ਚਾਹ ਪੀਣੀ ਆ?
ਚਾਹ ਪੀ ਲਓ ਯਾਰ।
ਚਲੋ ਜੀ, ਚਾਹ ਪੀਏ।
ਕਿੱਧਰ ਜਾਂਦਾ?
ਓਏ ਇੱਧਰ ਮਿਲੋਗੇ?
ਓ ਚਾਹ ਉੱਤੇ। ਹਾਂ।
ਇੱਕ ਕਹਿੰਦੇ ਵੀ ਜਦੋਂ ਚੜ੍ਹਨਾ ਚੜਾਈ, ਦਮ ਲੈ ਲੈ ਚੜੀ ਜਾਈ।
ਹਾਂ।
ਹਾਂ। ਮੰਨ ਲੈ ਥੋੜਾ ਜਿਹਾ ਤੁਰ ਪਏ, ਦਮ ਲੈ ਲੈ, ਫਿਰ ਚੜੀ ਜਾਂਦੀ ਹੈ। ਨਹੀਂ ਜੇ ਕੇਰਾਂ ਸਾਹ ਫੁੱਲ ਜੇ, ਫਿਰ ਸਾਹ ਨਹੀਂ ਆਉਂਦਾ।
ਆ ਗਏ ਜੀ, ਆ ਗਏ। ਉਹ ਬੈਠ ਗਿਆ ਸਾਡੇ ਨਾਲ ਦਾ। ਬਹੁਤ ਜ਼ਿਆਦਾ ਖੜਮੀ ਚੜਾਈ ਹੈ ਜੀ। ਤੁਸੀਂ ਪਹਾੜਾਂ ਦਾ ਵਿਊ ਦੇਖੋ ਤੇ ਟੀਮ ਸਾਡੀ ਦਮ ਲੈ ਰਹੀ ਆ।
ਕੈਮਰਾ ਹੋਰ ਕਿੱਧਰੋਂ ਲਵਾਇਆ? ਉਧਰੋਂ ਬਾਈ ਲਾਊਗਾ, ਬਾਈ ਲਾਈ ਉਧਰੋਂ।
ਉੱਥੋਂ ਲਾ ਸਾਹਮਣੇ।
ਚੱਕਰ ਵਧਾਉਣ ਵਾਲੀ ਗੋਲੀ ਵੀ ਹੈਗੀ, ਕਹਿੰਦੇ ਚੱਕਰ ਵਧਾਉਣੇ ਪਹਾੜ ਤੇ।
ਕਹਿੰਦੇ ਰੀਲ ਬਣਾਉਂਦੇ ਇੱਕ।
ਜੇ ਨਾ ਵਧੇ ਗਰੰਟੀ ਉਹਦੀ ਕੋਈ।
ਕਰਦਾ ਹੀ ਕਰਦਾ।
ਉਹ ਸਿੱਧਾ
ਯਾਤਰਾ ਆਰੰਭ ਕਰਦੇ ਹੋਏ ਭਾਈ ਸਾਰੇ ਮੇਰੇ ਬਜ਼ੁਰਗ ਭੈਣਾਂ ਤੇ ਬੀਬੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਇੱਕ ਵਾਰੀ ਜ਼ਰੂਰ ਸੁਣ ਕੇ ਜਾਇਓ। ਥੋੜੀ ਜੀ ਛੋਟੀ ਜੀ ਗੱਲ ਹੈ ਭਾਈ, ਤੇਰਾ ਇੰਜਣ ਮੈਨੂੰ ਜ਼ਿਆਦਾ ਡਾਊਨ ਲੱਗਦਾ। ਥੋੜਾ ਜਿਹਾ ਗੱਲ ਮੇਰੀ ਗੌਰ ਨਾਲ ਸੁਣ ਭਾਈ। ਆ ਗਧਾ ਬੱਚੇ ਦੀ ਵਿੱਚੋਂ ਨਾ ਗਧੇ ਨੂੰ ਪਰੇ ਰੱਖੋ ਬਾਈ ਜੀ। ਇਹ ਗੋਡੇ ਦਰਦ, ਸਿਰ ਦਰਦ, ਮੋਢੇ ਦਰਦ ਜਾਂ ਫਿਰ ਛੋਟੇ ਬੱਚੇ ਖਾਂਦੇ ਨੇ ਮਿੱਟੀ। 10 ਰੁਪਏ ਦਾ ਪੱਤਾ, 10 ਰੁਪਏ ਦਾ ਪੱਤਾ ਸਾਡੇ ਲਵੇ ਲਾਲ ਲਾਲ ਰੰਗ ਵਾਲਾ ਪੱਤਾ ਹੁੰਦਾ ਬਾਈ ਜੀ। ਜੇ ਤੇਜ਼ ਚੱਕਰ ਨੇ ਤੁਹਾਨੂੰ ਹੌਲੀ ਕਰ ਦਾਂਗੇ, ਜੇ ਹੌਲੀ ਚੱਕਰ ਨੇ ਤੁਹਾਨੂੰ ਤੇਜ਼ ਕਰ ਦਾਂਗੇ ਬਾਈ ਜੀ। ਇੱਕ ਸੱਪਾਂ ਦੀਆਂ ਸਿਰੀਆਂ ਤੋਂ ਤਿਆਰ ਕੀਤਾ ਗਿਆ ਸਾਡੇ ਲਵੇ ਸੁਰਮਾ ਹੁੰਦਾ ਬਾਈ ਜੀ। ਇੱਕ ਸਲਾਈ ਅੱਖ ਦੇ ਵਿੱਚ ਪਾਓ, ਤੁਹਾਨੂੰ ਮੰਗਲ ਗ੍ਰਹਿ ਤੋਂ ਪਾਰ ਦਿਖਣ ਲੱਗ ਜੂਗਾ ਬਾਈ ਜੀ।
ਫਿਲਮਾਂ ਜ਼ਿਆਦਾ
ਮੈਨੂੰ ਤੁਹਾਡੇ ਬਾਈ ਜੀ ਚੱਕਰ ਥੋੜੇ ਜਿਹੇ ਘੱਟ ਲੱਗਦੇ।
ਫਿਰ ਤਾਂ ਦੂਰਬੀਨ ਦੀ ਲੋੜ ਹੀ ਨਹੀਂ ਯਾਰ।
ਲੋ ਜੀ, ਤੁਹਾਨੂੰ ਦੱਸੀਏ ਵੀ ਕਿੱਥੇ ਕੁ ਜਾਣਾ ਹਜੇ ਅਸੀਂ ਨੇ, ਜਿੱਥੇ ਉਹ ਖੰਭੇ ਚਮਕ ਰਹੇ ਨੇ। ਆਹ ਦੇਖੋ ਜੀ, ਇੰਨੀ ਸਿਖਰ ਤੇ ਜਾਣਾ। ਤੇ ਹੁਣ ਆਪਾਂ ਹੌਸਲਾ ਵਧਾ ਦਈਏ ਤਰਨਾਟ ਹੋਰਾਂ ਦਾ, ਹਨਾ?
ਤਰਨਾਟ ਆ ਜਾ, ਹੌਸਲਾ ਵਧਾਈਏ।
ਹੁਣ ਤਾਂ ਆ ਗਏ, ਆ ਗਏ ਲਵੇ ਦਿਸਣ ਲੱਗ ਗਿਆ ਵੀ।
ਲਵੇ ਆ ਦਿਸਣ ਲੱਗ ਗਿਆ ਜਾ।
ਆ ਜਾਓ। ਆਓ ਦੇਖ ਬਈ, ਆਓ ਰਿਹਾ ਬਸ। ਓ ਤਾਰਾਂ ਜੀਆਂ ਦੇ ਥੱਲੇ ਨੇ ਜਿੱਥੇ ਖੰਭੇ ਦਿਸ ਰਹੇ ਨੇ।
ਚਮਕ ਰਹੇਗਾ, ਦੋ ਖੰਭੇ ਚਮਕ ਰਹੇ ਨੇ।
ਹਾਂ ਹਾਂ ਹਾਂ, ਬਸ ਉੱਥੇ ਕੇ ਜਾਣਾ।
ਅੱਛਾ, ਉਹ ਉੱਥੇ ਜਾਣਾ ਹੈਗਾ, ਉਹਦੇ ਵਿੱਚ ਨੂੰ ਹੈਗਾ, ਮਤਲਬ ਕਿ ਗੁਰੂ ਘਰ ਨੀਵੇਂ ਚ ਹੈ।
ਦੇਖ ਲਾ, ਲਵੀ ਆ ਕੰਮ।
ਲੈ ਵੋਟ ਬਾਬਾ ਲੱਤਾਂ 'ਚ ਫਿਰ।
ਬਸ।
ਯਾਰ ਬਾਬੇ ਨੂੰ ਇੱਕ ਕਹਿਣਾ ਚਾਹਨਾ ਵੀ ਉਹ ਥੱਲੇ ਕਾਹਤੋਂ ਨਹੀਂ ਕਰੀ ਜਾਂਦੇ ਭਗਤੀ?
ਤੰਗ ਕਰੀ ਜਾਂਦੇ ਤੇ ਲੋਕ, ਤੰਗ ਕਰੀ ਜਾਂਦੇ ਤੇ।
ਫਿਰ ਤੇਰਾ ਕਿਵੇਂ ਪਤਾ ਲੱਗਦਾ ਵੀ ਤੂੰ ਕਿੰਨਾ ਕੁ ਜੁੜਿਆ ਹੈ ਗੁਰੂ ਨਾਲ?
ਇਹ ਵੀ ਗੱਲ ਠੀਕ ਹੈ ਨਾ, ਇਹ ਵੀ ਗੱਲ
ਹਾਂ।
ਸਹੀ ਹੈ।
ਓਏ ਮੱਗਰ ਦਾ ਕਿਵੇਂ ਪਤਾ ਲੱਗਦਾ?
ਜੀਜੂ ਆ ਗਿਆ।
ਜੀਜੂ ਆ ਗਏ, ਜੀਜੂ ਆ ਗਏ।
ਉਹ ਦੇਖ ਜਿੱਥੇ ਉਹ ਖੰਭੇ ਜਿਹੇ ਦਿਖਦੇ ਨੇ ਬਾਈ, ਉਹ ਖੰਭੇ ਜਿਹੇ ਦਿਖਦੇ ਨੇ ਉੱਤੇ। ਉਹ ਦੇਖੋ ਨਿਸ਼ਾਨ ਸਾਹਿਬ ਵੀ ਆ, ਬਿਜਲੀ ਵਾਲੇ ਖੰਭੇ ਨੇ, ਇੱਕ ਟਾਵਰ ਆ। ਚਲੋ ਜੀ, ਮੁੰਡਿਆਂ ਨਾਲ ਹੌਸਲਾ ਵਧਾਤਾ ਤੇ ਬਰਫ਼ ਤੁਸੀਂ ਦੇਖ ਹੀ ਸਕਦੇ ਹੋ। ਆ ਜਾਓ, ਆ ਜਾਓ।
Single, single, single.
ਆਹ ਦੇਖੋ ਜੀ, ਚੜ੍ਹਾਈ ਜਮਾਂ ਖੜਮੀ ਹੁੰਦੀ ਜਾ ਰਹੀ ਆ। ਜਿਉਂ ਜਿਉਂ ਉੱਤੇ ਜਾਈ ਜਾਂਦੇ ਆ, ਜਿਉਂ ਜਿਉਂ ਉੱਤੇ ਜਾਈ ਜਾਂਦੇ ਆ, ਉੱਪਰੇ ਹੋਈ ਜਾਂਦਾ ਕੰਮ।
ਚੜ੍ਹਾਈ ਵਧੀਆ ਜਾਂਦੀ ਹੈ, ਘਟਣੀ ਤਾਂ ਕੀ ਹੈ।
ਚਲੋ, ਚਲੋ, ਚਲੋ।
ਚਲੋ, ਚਲੋ।
ਮੁੜਨਾ ਵੀ ਆ।
ਅੱਜ ਤਾਂ ਸਿਰੇ ਜਾਵਾਂਗੇ ਆਪਾਂ ਨੀਚੇ।
ਹਾਂ, ਹਾਂ।
ਘਾਟ ਤੇ। 20 ਕਿਲੋਮੀਟਰ ਹੋ ਜੂ ਆਪਾਂ ਨੂੰ ਜਾਂਦੇ ਹੋਏ।
ਹਾਂ, 20 ਕਿਲੋਮੀਟਰ ਉਤਰਨਾ ਬਾਈ। 6 ਚੜ੍ਹਨਾ, 20 ਉਤਰਨਾ ਫਿਰ।
ਘੋੜਾ, ਘੋੜਾ, ਘੋੜਾ।
ਕੋਈ ਘੋੜਾ ਨਹੀਂ ਲਿਆ, ਕੋਈ ਜਹਾਜ਼ ਨਹੀਂ ਲਿਆ, ਪੈਦਲ ਯਾਤਰਾ। ਆ ਜਾ, ਆ ਜਾ ਬਾਈ, ਵਾਹਿਗੁਰੂ ਨਾਲ ਹੀ ਚੱਲਾਂਗੇ।
ਜੈ ਹਿੰਦ ਬਾਬੂ।
ਆਉਂਦਾ ਵਾਹਿਗੁਰੂ ਯਾਦ ਬਾਈ? ਹੈਂ? ਉਰੇ ਆਉਂਦਾ ਵਾਹਿਗੁਰੂ ਯਾਦ ਬਾਈ?
ਬਣ ਨਹੀਂ ਦੇਣੀ, ਆਲੇ ਦੁਆਲੇ ਹੋ ਜਾਣੀ।
ਹੋਰ ਬਣਨ ਨਹੀਂ।
ਉਹਦਾ ਨਹੀਂ ਪਤਾ ਲੱਗਦਾ, ਫਿਰ ਪਤਾ ਲੱਗ ਜਾਂਦਾ। ਚਲੋ ਆਪਾਂ ਇਕੱਠ ਕਰ ਲੈਂਦੇ ਹਾਂ।
ਹੋਰ।
ਆਊ ਥਾਂ ਕਿਤੇ ਨਾ ਕਿਤੇ।
ਬਾਬਲੀ ਯਾਰ, ਮੱਗਰ ਤਾਂ ਦਬ ਕੇ ਜਮੀ ਹਾਲਾਤ। ਦਿਖਾਤਾ, ਦਿਖਾਤਾ ਪਹਿਲਾਂ ਅਸੀਂ ਨੇ ਵੀ ਕਿਵੇਂ ਆ ਰਹੇ ਹੋ। ਹਾਂ, ਤੁਹਾਡੇ ਵਾਂਗੂ ਚੱਲੋ।
ਜਿੰਨਾ ਸਲੋ ਚੱਲਾਂਗੇ, ਦਮ ਨਹੀਂ ਚੜ੍ਹਦਾ।
ਹਾਂ ਜੀ। ਲੋ ਜੀ, ਅਸੀਂ ਪਹੁੰਚ ਗਏ ਗਲੇਸ਼ੀਅਰ ਤੇ। ਰੰਗ ਸਾਡੇ ਪੀਲੇ ਹੋ ਗਿਆ ਮੁੰਡੇ ਦਾ, ਦੇਖੋ।
ਸਾਰਿਆਂ ਦੇ ਪੀਲੇ ਹੋਈ ਜਾਂਦੇ ਨੇ ਬਾਈ।
ਆਕਸੀਜਨ ਦੀ ਪ੍ਰੋਬਲਮ ਆ।
ਮਰਜ਼ੀ ਕਿਸੇ ਦਾ ਕੋਈ ਲਾਲ ਰੰਗ ਸੀਗਾ, ਪੀਲੇ ਰੰਗ ਹੋਈ ਜਾਂਦੇ ਨੇ। ਤੁਹਾਨੂੰ ਵੀਡੀਓ 'ਚ ਵੀ ਪਤਾ ਲੱਗ ਰਿਹਾ ਹੋਣਾ ਬਾਈ।
ਹਾਂ, ਤੇ ਸਾਡੀ ਸਾਰੀ ਟੀਮ ਪਿੱਛੇ ਰਹਿ ਗਈ, ਅਸੀਂ ਥੋੜ੍ਹਾ ਅੱਗੇ ਆ ਗਏ।
ਤੇ ਸਾਡੇ ਨਾਲ ਜਿਹੜੇ ਤਰਨਾਟ ਦੀ ਟੀਮ ਦੇ ਬੰਦੇ ਸੀਗੇ, ਉਹ ਹੈਗੇ ਨੇ ਕਿ ਸਾਡੇ ਤੋਂ ਦੋ ਬੰਦੇ ਅੱਗੇ।
ਬਾਕੀ ਤਰਨਾਟ ਉਰੀ, ਤਾਰੀ ਤੇ ਇੱਕ ਉਹ ਮੁੰਡਾ ਹੋਰ ਆ, ਨਾਂ ਨਹੀਂ ਮੈਂ ਜਾਣਦਾ, ਉਹ ਅੱਗੇ ਨੇ, ਸਾਡੇ ਨਾਲ ਹੀ ਨੇ ਉਹ, ਥੋੜ੍ਹੇ ਫਰਕ ਨਾਲ ਨੇ। ਜਿਹੜੇ ਤਰਨਾਟ ਉਰੀ ਨੇ, ਮੱਗਰ ਤਰਨਾਟ ਉਰੀ ਪਿੱਛੇ ਹੀ।
ਹਾਂ, ਗਾਇਬ ਹੋ ਗਏ, ਦਿਖਣੋਂ ਹਟ ਗਏ।
ਗਾਇਬ ਹੋ ਗਏ। ਸੋਨੂੰ ਹੁਣ ਅਸੀਂ ਇੱਥੇ ਦਾ ਵਿਊ ਦਿਖਾ ਦਈਏ, ਕਿਉਂਕਿ ਬਰਫ਼ ਆ ਨਿਰੀ ਪੂਰੀ ਆਲੇ ਦੁਆਲੇ, ਤੁਸੀਂ ਦੇਖ ਹੀ ਲਓ।
ਥੋੜ੍ਹੀ ਥੋੜ੍ਹੀ ਖੁਰ ਰਹੀ ਹੈ, ਪਾਣੀ ਬਣ ਕੇ ਜਾ ਰਿਹਾ ਹੈਗਾ ਨੀਚੇ।
ਤੇ ਹੁਣ ਰਸਤਾ ਵੀ ਬਾਹਲਾ ਜ਼ਿਆਦਾ ਖਤਰਨਾਕ ਚੱਲ ਪਿਆ, ਕਿਉਂਕਿ ਸਾਰੇ ਰਸਤੇ 'ਚ ਪਾਣੀ ਆ ਗਿੱਲਾ, ਪੈਰ ਵੀ ਸਲਿੱਪ ਹੋ ਸਕਦਾ, ਬਹੁਤ ਧਿਆਨ ਨਾਲ ਚੱਲਣਾ ਪਊਗਾ।
ਆ ਫੌਜੀ ਵੀ ਲੱਗੇ ਹੋਏ ਨੇ, ਫੌਜੀ ਨੇ ਕੌਣ ਨੇ ਇਹ?
ਇਹਨਾਂ ਦੀ ਡਿਊਟੀ ਹੈ ਇੱਥੋਂ ਬਰਫ਼ ਹਟਾਉਣ ਤੇ। ਆਹ ਦੇਖੋ ਪਿੱਛੇ ਦੇਖ ਲਓ। ਤੇ ਹੁਣ ਮੈਂ ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਣਾ ਸਾਰੀ ਡਿਟੇਲ। ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਰਸਤੇ 'ਚ ਪਾਣੀ ਤੇ ਨਿਰੀ ਪੂਰੀ ਖੜਮੀ ਚੜ੍ਹਾਈ ਆ। ਉਹ ਦੇਖੋ ਥੱਲੇ ਤੱਕ, ਇੱਧਰ ਹੁਣ ਬਰਫ਼ ਚੱਲੇ ਪਈ ਆ। ਦੇਖੋ ਖੁਰ ਖੁਰ ਪਾਣੀ ਕਿਵੇਂ ਆ ਰਿਹਾ। ਨਿਰੀ ਹੁਣ ਬਰਫ਼ ਆ ਤਾਹਾਂ ਤੱਕ। ਹਜੇ ਤਾਂ ਪਤਾ ਹੀ ਨਹੀਂ ਲੱਗ ਰਿਹਾ ਵੀ ਕਿੱਥੇ ਕੁ ਜਾਣਾ, ਉਦੋਂ ਵੀ ਤਾਹਾਂ ਜਾਣਾ। ਆਹ ਦੇਖੋ ਜੀ, ਬਰਫ਼ ਹਟਾਉਣ ਆਏ ਵੀ ਬਾਈ ਉਰੀ ਖੜ੍ਹੇ ਨੇ ਤੇ ਰੀਲਾਂ ਬਣਾ ਵੀ ਰਹੇ ਨੇ ਵਿੱਚ। ਬਰਫ਼ ਹੀ ਬਹੁਤ ਆ ਜੀ। ਉਹ ਖੜ੍ਹੇ ਨੇ ਦੇਸੀ ਮਸਤੀ ਆ, ਆਹ ਦੇਖੋ। ਚਲੋ ਚੱਲੀਏ ਬਈ, ਹੁਣ ਅਸੀਂ ਵੀ ਅੱਗੇ ਕੰਟੀਨਿਊ ਕਰੀਏ ਸਫ਼ਰ ਜਾਰੀ, ਕਿਉਂਕਿ ਨਾਲੇ ਤਾਂ ਵਲੌਗ ਦੀ ਕਲਿੱਪ ਲਈ ਜਾਂਦੀ ਹੈ, ਨਾਲੇ ਮਾੜਾ ਜਿਹਾ ਸਾਹ ਲਿਆ ਜਾਂਦਾ।
ਕਲਿੱਪ ਦਾ ਤਾਂ ਬਹਾਨਾ ਹੀ ਹੈ।
ਕਲਿੱਪ ਦਾ ਹਾਂ, ਕਲਿੱਪ ਦਾ ਬਹਾਨਾ, ਸਾਹ ਲੈਣਾ ਜ਼ਰੂਰੀ ਆ।
ਲੈਣਾ ਬਹੁਤ ਜ਼ਰੂਰੀ ਹੈਗਾ।
ਆਹ ਦੇਖੋ, ਬਰਫ਼ ਪਈ ਆ, ਡੰਡਾ ਮਾਰ ਕੇ ਦਿਖਾ ਜੋਬਨ। ਆ ਉੱਤੇ ਉੱਤੇ, ਆ ਦੇਖ।
ਇਹ ਤਾਂ ਹਾਰਡ ਆ, ਉਹ ਨੀਚੇ ਹੀ ਬੋਲੀ ਆ।
ਹਾਂ, ਰਿਸਕੀ ਕੰਮ ਆ, ਪਾਣੀ ਆ ਪੂਰਾ।
ਆ ਮਾਰ ਮਾਰ ਡੰਡੇ ਸਾਰੀਆਂ 'ਚ ਗਲੀਆਂ ਕਰੀਆਂ ਪਈਆਂ ਨੇ।
ਹਵਾ ਪੈਂਦੀ ਕਰੀ ਹੋਈ ਹੈ ਤਾਂ ਛੇਤੀ ਕਰਦੀ।
ਹਾਂ। ਹੋਰ ਇਹ ਜੰਮ ਜਾਂਦੀ ਆ ਰਾਤ ਨੂੰ, ਇੱਥੇ ਰਸਤੇ ਬੰਦ ਹੋ ਜਾਂਦਾ ਹੁਣ। ਚਲੋ ਚੱਲੀਏ ਗਾਹਾਂ ਜੀ। ਪਾਣੀ ਦੇਖੋ, ਬਰਫ਼ ਖੁਰਨ ਲੱਗ ਰਹੀ ਆ। ਆਹ ਰਸਤਾ ਵੀ ਕਰ ਰਹੇ ਨੇ ਫੌਜੀ ਵੀਰ।
ਹਾਂਜੀ ਬਾਈ ਜੀ।
ਰਸਤਾ ਬਣਾ ਰਿਹਾ ਤਾਂ ਯੂਰੀਆ ਰੇਹ ਵਾਂਗੂ ਪਈ ਆ ਇਹ ਤਾਂ। ਬੂਟ ਵੀ ਗਿੱਲੇ ਹੋ ਗਏ। ਤੁਹਾਨੂੰ ਗਾਹਾਂ ਰਸਤਾ ਦਿਖਾਉਂਦੇ ਆ, ਬਰਫ਼ 'ਚ ਪੌੜੀਆਂ ਨੇ। ਚੱਲ ਵੀ ਚੱਲ।
ਮੰਗੇ ਇੱਥੇ ਬੜੀ ਸੇਫਟੀ ਨਾਲ ਚੱਲਣਾ ਪਊਗਾ ਬਾਈ, ਪੈਰ ਸਲਿੱਪ ਕਰ ਸਕਦਾ ਇੱਥੇ ਹਨਾ।
ਅੱਛਾ।
ਸੋਟੀ ਦੇ
ਉਰੇ ਪੂਰੀ ਸੇਫਟੀ ਵਰਤਣੀ ਪਊ। ਆ ਦੇਖੋ ਤੁਸੀਂ,
ਜ਼ੋਰ ਤੇ ਥੱਲੇ ਗੱਡ ਕੇ ਐਨ ਪੂਰਾ
ਕਿਉਂਕਿ ਐ ਲੋੜ ਕਿਤੇ ਵੀ ਟੁੱਟ ਸਕਦੀ ਹੈ ਤੇ ਬੈਠ ਸਕਦੀ ਹੈ।
ਬੈਲੈਂਸ
ਦੇਖ ਕੇ ਤਿਲਕਦਾ ਬਹੁਤ ਆ ਪੈਰ।
ਹੌਲੀ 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 ਪਿਆਰ ਨਾਲ ਇੱਕ ਇੱਕ ਸਟੈਪ ਬਿਲਕੁਲ।
ਵਾਹਿਗੁਰੂ ਸੁੱਖ ਸ਼ਾਂਤੀ ਨਾਲ ਲੈ ਜੇ ਹੁਣ। ਬਹੁਤ ਪੈਰ ਬਹੁਤ ਜ਼ਿਆਦਾ ਸਲਿੱਪ ਕਰ ਰਿਹਾ।
ਸੋਟੀ ਥੱਲੇ ਗੱਡੀ ਚੱਲੀ।
ਸੋਟੀ ਕਹਿੰਦੇ ਥੱਲੇ ਗੱਡੋ ਔਰ ਫਿਰ ਚੱਲੋ। ਹੁਣ ਤਾਂ ਸਾਡੇ ਬੂਟਾਂ 'ਚ ਵੀ ਪੈਰ ਸੁੰਨ ਹੋਣ ਲੱਗ ਗਏ, ਇੰਨੀ ਜ਼ਿਆਦਾ ਬਰਫ਼ ਆ।
ਦੇਖੀ ਮੰਗੇ ਪੂਰਾ ਚੁਕੰਨੇ ਹੋ ਕੇ।
ਬਹੁਤ ਤਿਲਕਦਾ ਪੈਰ ਆ।
ਪਹਿਲਾਂ ਸੋਟੀ ਛੱਡਿਆ ਕਰਕੇ ਫਿਰ ਪੈਰ ਧਰੇਗਾ।
ਚਲੋ ਹੁਣ ਤੁਰ ਲਈਏ ਹਨਾ। ਲੋ ਜੀ, ਆਪਾਂ ਐਨ ਪ੍ਰੋਪਰ ਬਰਫ਼ 'ਚ ਖੜੇ ਆ। ਤੁਸੀਂ ਦੇਖ ਸਕਦੇ ਹੋ ਅੰਤ ਸਾਡੇ ਬੰਦੇ ਪਹੁੰਚੇ ਗਏ, ਹੌਲੀ ਹੌਲੀ ਸਾਰੇ ਪਹੁੰਚ ਜਾਂਦੇ ਨੇ। ਉਹ ਉੱਥੋਂ ਆਇਆ ਆ ਉਰੋਂ ਮੋੜ ਕੇੜ ਮੋੜ ਕੇੜ। ਉਹ ਦੇਖੋ ਹਜੇ ਵੀ ਉੱਪਰ ਆ।
ਜਿਹੜਾ ਪੌੜੀਆਂ ਉਹ ਬਣਾਉਂਦੇ ਨੇ ਬਰਫ਼ ਦੀਆਂ।
ਕਿਉਂ ਬਾਈ,
ਚੱਲੀ ਚੱਲੋ।
ਪਹੁੰਚ ਗਏ?
ਪਹੁੰਚ ਗਏ ਜੀ ਬਸ, 10 ਵਜੇ ਆਇਆ।
ਸੈੱਟ ਆ ਕੰਮ? ਮਸੀਂ ਆਏ ਹੋ?
ਇੱਕ ਤਿਲਕਣ ਬਹੁਤ ਹੈ ਬਸ
ਤਿਲਕਣ ਬਹੁਤ ਆ ਉੱਥੇ, ਤਾਂ ਹੀ ਖੜੇ ਤੇ ਅਸੀਂ।
ਰਾਹ ਨਾ ਜਾਣ, ਜਿਹੜਾ ਦੂਜਾ ਚਾਹੇ ਲੰਬਾ ਪਵੇ ਉਹੀ ਆਪਦਾ ਚੂਜ਼ ਕਰੋ ਬਈ।
ਹਾਂ, ਕਿਆ ਬਾਈ, ਸੈੱਟ ਆ ਕੰਮ?
ਪੁੱਛਣਾ ਬਸ ਐਨ ਮਹਾ ਇੱਕ ਨੰਬਰ ਮਾਹੌਲ ਆ।
ਅੱਛਾ,
ਹਾਂ
ਮਾਹੌਲ ਹੋਣਾ ਚਾਹੀਦਾ।
ਹਾਂ,
ਪਾਣੀ ਪੂਣੀ ਤਾਂ ਠੰਡਾ ਕਰਨਾ।
ਬੰਦੇ ਸਾਰੇ ਇਕੱਠੇ ਨੇ ਸਾਡੇ।
ਹਾਂ,
ਬੰਦੇ ਇਕੱਠੇ ਆ, ਟੀਮਾਂ ਦੋ ਇਕੱਠੀਆਂ ਨੇ, ਇੱਕ ਨਹੀਂ।
ਦੇਸੀ ਮਸਤੀ ਪਿੰਡ ਵਾਲੇ, ਨੰਬਰਦਾਰ ਉੱਭਿਆ।
ਹਾਂ,
ਇੱਕ ਬਰਫ
ਓ ਬਸ ਅੱਖਾਂ 'ਚ ਪਾਉਨੇ ਹੋ।
ਉਹ ਖੜ ਜਾ ਮੁੱਕਰਿਆ ਇੱਧਰ ਮੂੰਹ ਚ ਕੱਢ ਦਿੱਤੀ ਗਲੀ ਪਿੱਛੇ।
ਮੈਨੂੰ ਗੁੱਸਾ ਆ ਗਿਆ ਤੇ ਮੈਨੂੰ ਗੁੱਸਾ ਆ ਗਿਆ,
ਗੁੱਛਾ ਦਾ ਮੂੰਹ ਚ ਕੱਢ ਦਿੱਤੀ ਗਲੀ ਪਿੱਛੇ ਤੇ,
ਮੈਨੂੰ ਗੁੱਸਾ ਆ ਗਿਆ ਸੀ।
ਇਹਦਾ ਗੁੱਸਾ ਲਵੀ ਰੱਖ, ਘਰੇ ਜਾ ਕੇ ਕੱਢੀ ਜਾਈਂ ਜਿਹੜਾ।
ਇੱਧਰ ਮੂੰਹ ਚ ਕੱਢ ਦਿੱਤੀ ਗਲੀ ਤੇ।
ਆਹ ਰਾਹ ਨਹੀਂ ਜਾਣਾ, ਇਹ ਰਾਹ ਔਖਾ ਹੈ, ਖਤਰਾ ਵੀ ਹੈ।
ਤੂੰ ਵਗ ਜਾ, ਜਿਹੜਾ ਸੌਖਾ ਉਹ 'ਚ ਵਗ ਚੱਲਦੇ ਆ। ਬਾਕੀ ਤਰਨਾਟ ਨੂੰ ਪੁੱਛ ਲਓ।
ਆ ਭਰ ਜਾਂਦੀ ਹੈ ਥੱਲੋਂ।
ਕਿਵੇਂ?
ਥੱਲੋਂ ਭਰ ਜਾਂਦੀ ਹੈ।
ਅੱਛਾ, ਮਾਹੌਲ ਇੱਕ ਨੰਬਰ ਹੈ ਪੂਰਾ। ਆ ਦੇਖੋ। ਇਹ ਕੀ ਕਰ ਰਹੇ ਹੋ ਭਾਜੀ ਤੁਸੀਂ?
ਗੋਲਾ ਜਿਹਾ ਨਹੀਂ ਤਿਆਰ ਕਰਿਆ ਕਰਦੇ ਨੇ।
ਇਹ ਬਰਫ਼ ਦਾ ਗੋਲਾ।
ਅਸੀਂ ਉਹ ਸਿਸਟਮ ਲਾ ਰਹੇ ਹਾਂ, ਜੇ ਲੱਗਦਾ ਹੋਵੇ।
ਚਲੋ ਹੋਰ ਨਹੀਂ, ਕਹਿੰਦੇ ਤੇਲ ਤਾਂ ਮੁੜੂਗਾ।
ਦੇਖ ਤੂੰ।
ਹਾਂ ਲੈ, ਇਹਦਾ ਗੱਲ ਬਣ ਗਈ ਨਾ ਓਏ।
ਆ ਦੇਖੋ।
ਇੱਕ ਬਸ।
ਆਏ ਹਾਏ ਸਵਾਦ ਓਏ, ਤੂੰ ਕਬਾੜ ਨਾ ਪਾ ਵਿੱਚ।
ਕਿਉਂ ਆਨੰਦ
ਕਿਵੇਂ ਆ?
ਇਹ ਆ ਪਹਾੜਾਂ ਦਾ ਆਨੰਦ, ਕਹਿੰਦੇ ਨਹੀਂ ਹੁੰਦੇ ਆਨੰਦ।
ਆਨੰਦ ਆ ਰਿਹਾ ਹੈ।
ਇੱਕ ਤਾਂ ਆਪਣੇ ਪਿੰਡਾਂ ਵਾਲਾ ਆਨੰਦ ਹੁੰਦਾ ਤੇ ਪਹਾੜਾਂ ਵਾਲਾ ਆਨੰਦ ਹੈ।
ਕਿਉਂ ਵੀ ਹੋਰ ਵੀ ਕਿਸੇ ਨੇ ਲੈਣਾ ਆਨੰਦ ਇਹ? ਆ ਵੀ ਵੱਟ ਲਈ ਇਹਨੇ ਵੀ।
ਲਾਵਾਂਗੇ ਜੀ, ਵੱਟਾਂਗੇ ਗੋਲਾ।
ਵੱਟੋਗੇ ਸਾਰੀ?
ਹੋਰ।
ਉਹ ਬਰਫ਼ ਹੁੰਦੀ ਹੈ ਜਿਹੜੀ ਉਹ ਤਾਂ ਘਰੇ ਤਿਆਰ ਕਰੀ ਹੈ, ਕੁਦਰਤੀ ਆ ਬਰਫ਼। ਹਾਂ, ਨੈਚੁਰਲ।
ਇਹ ਹੈਗਾ ਨੈਚੁਰਲ। ਹਾਂ।
ਗੋਲੇ ਗੋਲੇ।
ਸਟਿੰਗ ਵਾਲੇ ਗੋਲੇ।
ਬਸ ਮੈਂ ਨਹੀਂ ਖਾਂਦਾ।
ਗੋਲਾ 10 ਰੁਪਏ, ਗੋਲਾ, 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 ਗੋਲਾ 10 ਰੁਪਏ ਗੋਲਾ।
ਸਪਰਿੰਗ ਵਾਲਾ ਗੋਲਾ, ਸਪਰਿੰਗ ਵਾਲਾ ਗੋਲਾ।
ਉਹ ਸਪਰਿੰਗ ਵਾਲਾ ਨਹੀਂ, ਸਟ੍ਰਿੰਗ ਵਾਲਾ ਗੋਲਾ।
ਸਟਿੰਗ ਵਾਲਾ ਗੋਲਾ, ਸਟਿੰਗ ਵਾਲਾ ਗੋਲਾ।
ਆਹੋ, ਹੋਰ ਹੀ।
ਹੋਰ।
ਪੀਓ ਬਈ ਪੀਓ, ਹੋਰ ਹੀ ਮਰੀ ਜਾਂਦਾ ਹੈ।
ਦੇਖੋ ਜੀ ਮਾਹੌਲ ਇਧਰਲਾ। ਉਹ ਕਿੱਥੋਂ ਆਇਆ, ਕਿੱਥੋਂ ਕਿੱਧਰ ਨੂੰ ਆਇਆ ਹਜੇ, ਉਹ ਉੱਥੇ ਜਾਣਾ ਉੱਪਰ ਹਜੇ। ਤੁਸੀਂ ਤਾਂ ਗੋਲਿਆਂ 'ਚ ਗੋਲੇ ਬਣ ਗਏ ਯਾਰ।
ਹੋਰ।
ਹੈਂ?
ਆਥਣ ਦੀ ਗੋਲੀ ਖਾਈ ਜਾਏਗਾ ਤੂੰ ਤਾਂ। ਚਲੋ ਉੱਠੋ ਫਿਰ।
ਚੱਲ ਵੀ ਸ਼ੇਰਾ, ਚੱਲ ਸ਼ੇਰਾ ਉੱਠ।
ਲੈ, ਮੈਂ ਤਾਂ ਆਪ ਪਹਿਲੀ ਪੀਤੇ ਹੋਏ ਤੇਰੇ ਨਾਲ।
ਉੱਠ ਪਤਾ ਨਹੀਂ।
ਵਾਹ, ਉੱਠ ਸ਼ੇਰਾ ਉੱਠ।
ਹਾਂ।
ਸ਼ੇਰ ਬਣ ਸ਼ੇਰ।
ਦਲੇਰ ਬਣ।
ਆਹ ਦੇਖੋ ਜੀ ਸਾਰਾ।
ਗਲੇਸ਼ੀਅਰ ਹੈ ਇਹ, ਗਲੇਸ਼ੀਅਰ ਸਟਾਰਟ ਹੋਇਆ।
ਹਾਂ, ਇੱਥੇ ਕੋਈ ਪਤਾ ਨਹੀਂ ਕਿਹੜੇ ਵੇਲੇ ਬਰਫ਼ ਖਿਸਕਣ ਲੱਗ ਜੇ, ਕੋਈ ਭਰੋਸਾ ਨਹੀਂ ਹੁੰਦਾ। ਹਾਂ।
ਚਲੋ ਚੱਲੀਏ।
ਪਰ ਇਹ ਵੀ ਨਹੀਂ ਭਰੋਸਾ ਕਦੋਂ ਖਿਸਕਣ ਲੱਗ ਜੇ।
ਆਇਆ ਬਾਬੂ।
ਹੁਣ ਤਾਂ ਲਾਗੇ ਲਵੇ। ਸਤਿ ਸ੍ਰੀ ਅਕਾਲ। ਇੱਥੋਂ ਦੀ ਦੋ ਰਸਤੇ ਨੇ, ਇੱਕ ਆ ਬਿਲਕੁਲ ਉਹ ਆ ਗਿਆ, ਇੱਕ ਹੈਗਾ ਪੌੜੀਆਂ ਵਾਲਾ। ਜਾਂਦੇ ਹੋਏ ਇਹ ਰਸਤੇ ਹੋ ਜਾਓ, ਉਤਰਨ ਵੇਲੇ ਹੋ ਜਾਓ ਪੌੜੀਆਂ ਵਾਲੇ। ਸਹੀ ਹੈ।
ਉਤਰਨ ਵਾਲਾ ਤਾਂ ਪੌੜੀਆਂ ਸਹੀ ਨੇ।
ਬਾਬਾ ਜੀ, ਉਹ ਵੇਖੋ ਮਹਾਰਾਜ ਸਾਹਮਣੇ ਉੱਥੇ।
ਕਿੰਨਾ ਕੁ ਰਹਿ ਗਿਆ ਬਾਈ?
20 ਮਿੰਟ ਚ
ਉਹ ਦੇ ਗਿਆ ਹੌਸਲਾ। ਉਹ ਗੁਰਦੁਆਰਾ ਚਾਰ ਚੁਣਾ, ਉਹ ਸਾਹਮਣੇ ਗੁਰਦੁਆਰਾ ਹੈ।
ਆ ਦੇਖ ਆਉਂਦੇ ਨੇ ਬਾਪੂ ਹੋਰੀ।
10 ਵੱਜ ਗਏ ਜੀ ਸਾਨੂੰ, 4 ਵਜੇ ਤੁਰੇ ਤੇ 6 ਘੰਟੇ ਹੋ ਗਏ ਤੁਰਿਆਂ ਨੂੰ।
ਹਾਂ।
ਨਾ ਕਿਤੇ ਜ਼ਿਆਦੇ ਖੜੇ ਆ, ਮਤਲਬ ਦਮ ਦੁਮ ਲੈਨੇ ਆ ਬਸ, ਖਾ ਪੀ ਕੇ ਮਾੜਾ ਮੋਟਾ।
ਕਦੇ ਸਟਿੰਗ ਦੇ ਗੋਲੇ ਖਾ ਲਏ, ਕਦੇ
ਦੇ ਗੋਲੇ ਖਾ ਲਏ, ਕਦੇ ਸਟਿੰਗ ਪੀ ਲਈ, ਐਂ ਚੱਲੀ ਜਾਂਦੇ ਆ ਬਸ।
ਚਲੋ ਜੀ ਚਲੋ। ਲੋ ਭਾਈ, ਅੰਤ ਨੂੰ ਅਸੀਂ ਪਹੁੰਚ ਕੇ ਗੁਰੂਦੁਆਰਾ ਸ਼੍ਰੀ ਹੇਮਕੁੰਟ ਸਾਹਿਬ। ਕਰੋ ਦਰਸ਼ਨ ਤੇ ਬਰਫ਼ ਦੇਖੋ ਤੁਸੀਂ, ਬਹੁਤ ਜ਼ਿਆਦਾ ਪੈ ਰਹੀ ਆ, ਕੋਈ ਹਾਲ ਨਹੀਂ ਹੈਗੇ ਬਰਫ਼ ਦੇ। ਦੇਖੋ, ਚਲੋ ਜੀ ਚਲੋ। ਵਾਹਿਗੁਰੂ ਵਾਹਿਗੁਰੂ, ਧੰਨ ਗੁਰੂਆ, ਵਾਹਿਗੁਰੂ ਵਾਹਿਗੁਰੂ। ਚਲੋ ਜੀ, ਮਾੜਾ ਜਿਹਾ ਰਸਤਾ ਛੱਡੋ। ਦੇਖਿਓ, ਵਾਹਿਗੁਰੂ ਵਾਹਿਗੁਰੂ। ਦੇਖਿਓ ਜੀ ਦੇਖਿਓ।
ਮੈਂ ਕਿਸ ਤਰ੍ਹਾਂ ਜੈਕਟ ਮਾਰ ਲਈਏ।
ਵਾਹਿਗੁਰੂ, ਦੇਖੀਂ ਬਾਈ। ਚਲੋ ਜੀ ਚਲੋ, ਰਸਤਾ ਹੋਵੇ ਤਾਂ ਹੀ ਆ।
ਚਲੋ ਬਾਈ।
ਜੇ ਰਸਤਾ ਹੋਵੇ ਤਾਂ ਹੀ। ਬਈ ਠੰਡ ਬਹੁਤ ਆ। ਲੋ ਜੀ, ਸਰੋਵਰ ਦੇ ਕਰੋ ਦਰਸ਼ਨ। ਹੋ ਰਿਹਾ ਬਈ ਬੰਦਾ, ਚਲੋ। ਆਜੋ।
ਮੇਰੇ ਬੈਗ ਵਾਲਾ ਭਾਲਦਾ ਬੰਦਾ।
ਉਹ ਵੀ ਉਰੀ ਆ ਜਾਊਗਾ। ਦੇਖਿਓ ਜੀ, ਦੇਖਿਓ। ਲੋ ਜੀ, ਕਰਿਓ ਦਰਸ਼ਨ ਸਰੋਵਰ ਦੇ। ਬਰਫ ਏ ਬਰਫ ਜੰਮੀ ਪਈ ਆ ਤੇ ਆਪਾਂ ਵੀ ਹੁਣ ਜ਼ਿਆਦਾ ਲੇਟ ਨਾ ਕਰੀਏ, ਫਟਾਫਟ ਨਹਾਈਏ ਤੇ ਕਿਉਂਕਿ ਮਸੀਂ ਨਹਾਇਆ ਜਾਂਦਾ ਕਹਿੰਦੇ। ਵਾਹਿਗੁਰੂ ਸਤਿਨਾਮ ਸ੍ਰੀ ਸੱਚੇ ਪਾਤਸ਼ਾਹ।